ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਹਰੀਏ ਵਾਲੇ ਦੇ ਵਿੱਚ। ਹਰੀਏ ਵਾਲਾ ਪਿੰਡ ਆ ਜਿਹੜਾ ਮਿੱਤਰੋ ਮਾਲਾ ਕਲਾਂ ਪਿੰਡ ਦਾ ਗਵੰਡੀ ਪਿੰਡ ਆ ਤੇ ਨੱਥੂ ਵਾਲਾ ਗਰਬੀ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ। ਤੇ ਹਰੀਏ ਵਾਲੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ ਇਸ ਟਾਈਮ ਮੌਜੂਦ ਆ। ਇੱਕ ਮੈਂਹ ਦੀ ਤੁਹਾਨੂੰ ਜਾਣਕਾਰੀ ਦੇਣੀ ਆ ਜਿਹੜੀ ਵਿਕਾਊ ਲਾਈ ਆ ਮਾਲਕਾਂ ਨੇ। ਆਓ ਪਹਿਲਾਂ ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ, ਕੀ ਡਿਟੇਲ ਆ, ਮਿਲਦੇ ਆ ਬਾਪੂ ਨੂੰ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ।
ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਆ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਜੀ?
ਠੀਕ ਠਾਕ ਜੀ, ਵਧੀਆ।
ਚਲੋ ਸ਼ੁਕਰ ਹੈ। ਇੱਕ ਵਾਰੀ ਨਾਮ ਦੱਸ ਦਈਏ ਬਾਪੂ ਆਪਣਾ ਜੀ।
ਗੁਰਨੈਲ ਸਿੰਘ।
ਗੁਰਨੈਬ ਸਿੰਘ ਜੀ।
ਹਾਂਜੀ।
ਠੀਕ ਆ ਬਾਪੂ ਜੀ, ਜਿਹੜੀ ਮੈਂਹ ਵੇਚਣੀ ਆਪਾਂ ਘਰ ਦੀ ਹੋਈ ਆਪਣੀ?
ਹਾਂਜੀ, ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂ ਰਹੀ ਐਤਕੀ?
ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ।
ਹਾਂਜੀ।
ਕਿੰਨੇ ਦਿਨ ਲੱਗੂਗੀ ਬਾਪੂ ਜੀ ਐਤਕੀ?
ਵੱਧ ਤੋਂ 4-5 ਦਿਨ। ਕਿੰਨੇ ਤਰੀਕ ਨੂੰ ਹੈ ਪੂਰੇ? ਕਿੰਨੀ ਤਰੀਕ ਨੂੰ ਪੂਰੇ ਦੇਣਾ? ਕਿੰਨੀ ਤਰੀਕ ਨੂੰ ਪੂਰੇ ਦੇਣਾ? 20 ਨੂੰ।
20 ਤਰੀਕ ਨੂੰ। ਅੱਜ 15, 5 ਕੁ ਦਿਨ ਰਹਿ ਗਏ ਫਿਰ ਹਨਾ।
5 ਕੁ ਦਿਨ ਰਹਿ ਗਏ। ਹਾਂਜੀ ਹਾਂਜੀ।
ਠੀਕ ਆ ਬਾਪੂ। ਬਾਪੂ ਦੁੱਧ ਕਿੰਨਾ ਕੁ ਚੋਇਆ ਇਹਦੇ ਥੱਲੋਂ ਆਪਾਂ?
ਇਹਦੇ ਕੋਲ 12 ਕਿਲੋ ਦੁੱਧ ਚੋਇਆ।
12 ਕਿਲੋ ਦੁੱਧ ਚੋਇਆ ਹੋਇਆ। ਤੇ ਚਵਾਈ ਚੁਈ ਕਿਵੇਂ ਆ ਬਾਪੂ?
ਹਾਂਜੀ, 12 ਕਿਲੋ। ਚੁਆਈ ਵਧੀਆ ਜੀ, ਸਾਫ।
ਓਕੇ। ਤੇ ਐਤਕੀ ਫਿਰ ਸਾਹਣ ਤੋਂ ਕ੍ਰੋਸ ਆ ਕਿ ਟੀਕਾ ਟੂਕਾ ਹੀ ਭਰਾਇਆ ਹੋਇਆ?
ਨਹੀਂ, ਟੀਕਾ ਭਰਾਇਆ ਜੀ।
ਠੀਕ ਆ ਭਰਾ, ਠੀਕ ਆ ਬਾਪੂ। ਤੇ ਬਾਪੂ ਤੂੰ ਜਿਵੇਂ ਘਰੇ ਰੱਖੀ ਹੋਈ, ਜੇ ਕੋਈ ਤੇਰੇ ਵਰਗਾ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਕੋਈ ਲਾਂਭਾ ਤਾਂ ਨਹੀਂ ਹੈਗਾ?
ਮੋਹਰਾ।
ਮੈਂ ਤੇ ਚਵਾਈ ਚੁਈ ਓਕੇ ਆ ਹੈ?
ਨਹੀਂ ਜੀ, ਕੋਈ ਨਹੀਂ, ਕੋਈ ਲਾਂਭਾ ਨਹੀਂ ਜੀ। ਨਾ ਬਾਈ, ਓਕੇ ਚੁਆਈ।
ਠੀਕ ਆ ਬਾਪੂ ਜੀ, ਕੀ ਰੇਟ ਕਰਾਂਗੇ ਆਪਾਂ ਇਹਦਾ?
ਰੇਟ 1.5 ਆ ਜੀ।
1,05,000 ਰੁਪਇਆ ਮਾਣ ਤਾਨ ਕਰ ਦਿਆਂਗੇ ਇਹਦੇ ਵਿੱਚ?
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਹੈ ਬਾਪੂ, ਖੋਲੇ ਤੋਰ ਕੇ ਵਿਖਾ ਦਿਓ ਮਾੜੀ ਜੀ, ਖੋਲ ਦਿਓ ਇਹਨੂੰ। ਲੈ ਵੀ ਮਿੱਤਰੋ, 1,05,000 ਰੁਪਇਆ ਇਹਦਾ ਮੁੱਲ ਜਿਹੜਾ ਤੈਅ ਕੀਤਾ ਬਾਈ ਹੁਣਿਆਂ ਨੇ। ਸੂਣ ਵਾਲੀ ਆ, 5 ਦਿਨ ਦੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ ਕਰਮ ਵਾਲੀ ਦੇ ਵਿੱਚ। ਤੇ ਅੱਜ 15 ਤਰੀਕ ਨੂੰ ਆਪਾਂ ਵੀਡੀਓ ਬਣਾਉਣੇ ਪਏ ਆ ਤੇ 20 ਤਰੀਕ ਨੂੰ ਇਹਦੇ ਕਰਮ ਵਾਲੀ ਦੇ ਜਿਹੜੇ ਦਿਨ ਪੂਰੇ ਹੋਣੇ ਆ, ਤੁਸੀਂ ਆਪ ਨੋਟ ਕਰਿਆ ਜੇ ਗੱਲ। ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਆ ਜਿੰਨੀ ਹੈਗੀ ਆ। ਬਾਕੀ ਮੈਂਹ ਕੱਦ ਬਾਡੀ ਦੇ ਵਿੱਚ ਵੀ ਠੀਕ ਆ ਬਾਈ, ਕਿਉਂਕਿ ਪੱਧਰੀ ਸਮੱਧਰੀ ਆ, ਲੇਵੇ ਭਾਂਡੇ ਵੱਲੋਂ ਸਾਫ਼ ਸੁਥਰੀ ਆ, ਗੈਪ ਚੰਗਾ ਵਾ ਥਣਾਂ ਦੇ ਵਿੱਚ, ਅਗਾੜੀ ਪਛਾੜੀ ਆ ਜਿਹੜੀ ਚੰਗੀ ਭਰੂਗੀ, ਕਿਉਂਕਿ ਮੈਂਹ ਹਜੇ 5 ਦਿਨ ਦੀ ਦਿਨ ਪੂਰੇ ਹੋਣ ਉਹਦੇ ਵਿੱਚ ਰਹੇ ਆ। ਤੇ ਜੇ 2-4 ਦਿਨ ਉੱਪਰ ਲੈ ਗਈ ਤਾਂ ਕੁੱਲ ਮਿਲਾ ਕੇ ਇਹਨੇ 7-8 ਦਿਨ ਮੈਂਹ ਨੇ ਹਜੇ ਲੈ ਜਾਣੇ ਆ ਮਿੱਤਰੋ। ਸੋਹਣੀ ਜਿਹੜੀ ਇਹਨੇ 7-8 ਦਿਨਾਂ ਦੇ ਵਿੱਚ ਤਿਆਰ ਹੋ ਕੇ ਵਧੀਆ ਬਾਡੀ ਬਣਤਰ ਬਣਾ ਕੇ ਤੇ ਇਹਨੇ ਸੂਣਾ ਵਾ ਜਿਹੜਾ ਮਿੱਤਰੋ। ਬਾਪੂ ਸਿੰਗ ਇੱਕ ਦਾ ਫਿਰ ਪੋਪਲਾ ਲੈ ਗਿਆ ਸੀ?
ਪੋਪਲਾ ਲੈ ਗਿਆ ਸੀ।
ਠੀਕ ਆ, ਠੀਕ ਆ, ਵਿਖਾ ਦੀ ਉਹਦੇ ਵਿੱਚ। ਲੈ ਮਿੱਤਰੋ, ਇੱਧਰਲੇ ਸਿੰਗ ਦਾ ਵੈਸੇ ਪਛਾਣ ਨਹੀਂ ਆਉਂਦੀ, ਪਛਾਣ ਮੰਨ ਲਓ ਐ ਨਹੀਂ ਆਉਂਦੀ ਕਿਉਂਕਿ ਇੱਕੋ ਜਿਹਾ ਹੀ ਆ ਸਿੰਗ, ਕੋਈ 19-21 ਫਰਕ ਹੀ ਆ ਕਰਮਾਂ ਵਾਲੀ ਦਾ। ਪੋਪਲਾ ਪਰ ਜ਼ਰੂਰ ਲੱਥਾ ਹੋਇਆ ਹੈਗਾ, ਨੋਟ ਰੱਖਿਆ ਜੇ ਉੱਤੋਂ। ਬੰਨ੍ਹ ਦਿਓ ਬਾਪੂ ਜੀ ਬਸ। ਠੀਕ ਹੈ ਜੀ। ਤੇ ਥੱਲੋਂ ਭਾਂਡੇ ਵੱਲੋਂ ਵੀ ਸਾਫ ਸੁਥਰੀ ਆ, ਮੱਥੇ ਤੇ ਜਿਹੜਾ ਫੁੱਲ ਹੈਗਾ ਬੇਮਲੂਮਾ ਜਿਹਾ, ਬਾਕੀ ਸਾਫ ਸੁਥਰੀ ਅਡਰ ਉਡਰ ਦੀ ਕੁਆਲਿਟੀ ਤੁਸੀਂ ਦੇਖ ਲਓ, ਸਾਊਸ ਲੱਗ ਚੰਗੀ। ਬਾਪੂ ਜਿਵੇਂ ਨਵੇਂ ਦੁੱਧ ਹੋ ਕੇ ਬਣਨ ਤੋਂ ਬਾਅਦ ਕਿੰਨਾ ਕੁ ਦੁੱਧ ਟਾਈਮ ਮਿਲ ਗਈ ਸੀ ਇਹ?
7-8 ਮਹੀਨੇ ਮਿਲਦੀ ਹੈ।
7-8 ਮਹੀਨੇ ਮਿਲ ਗਈ ਸੀ। ਠੀਕ ਆ। ਤੇ ਬਾਪੂ ਨੰਬਰ ਦੇ ਦਈਏ ਕਿਰਾਂ ਦੀ ਆਪਣਾ ਹੁਣ?
ਦੇ ਦਿਓ ਨੰਬਰ।
ਹਾਂਜੀ, ਦੱਸਿਓ ਮਾੜਾ ਜਿਹਾ।
94785।
94785।
ਹਾਂ, 54771।
54771।
ਹਾਂਜੀ।
94785 54 771।
771।
ਇਸ ਨੰਬਰ ਤੇ ਤੁਸੀਂ ਮਿੱਤਰੋ ਬਾਈ ਨਾਲ ਕਰਨੀ ਹੈ ਗੱਲਬਾਤ। ਪਿੰਡ ਹਰੀਏਵਾਲਾ, ਜ਼ਿਲ੍ਹਾ ਮੋਗਾ ਦੇ ਵਿੱਚੋਂ ਵੀਡੀਓ ਦਿਖਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।